ਤਰਨ ਤਾਰਨ ਜ਼ਿਮਨੀ ਚੋਣਾਂ ਦੇ ਵਿੱਚ ਕਾਂਗਰਸ ਪਾਰਟੀ ਹਿੰਦੁਸਤਾਨ ਖਾਲਿਸਤਾਨ ਦੇ ਵਿਚਾਲੇ ਫਰਕ ਸਮਝਾਉਣ ਲੱਗ ਗਈ ਹੈ। ਇਹ ਤਾਂ ਕਹਿ ਰਹੇ ਹਾਂ ਕਿਉਂਕਿ ਲੰਘੇ ਦਿਨੀ ਕਾਂਗਰਸ ਦੀ ਇੱਕ ਪ੍ਰੈਸ ਕਾਨਫਰੰਸ ਤਰਨ ਤਾਰਨ ਵਿੱਚ ਸ਼ੁਰੂ ਹੋਈ ਹੈ। ਉਸ ਪ੍ਰੈਸ ਕਾਨਫਰੰਸ ਤੋਂ ਪ੍ਰਚਾਰ ਦਾ ਆਰੰਭ ਹੋਇਆ ਔਰ ਉਸ ਪ੍ਰੈਸ ਕਾਨਫਰੰਸ ਦੇ ਵਿੱਚ ਜੋ ਮਜਮੂਨ ਲੱਗਿਆ, ਜੋ ਨੈਰੇਟਿਵ ਸਮਝ ਆਇਆ, ਉਹ ਐ ਲੱਗਦਾ ਸੀ ਕਿ ਹਿੰਦੁਸਤਾਨ ਔਰ ਖਾਲਿਸਤਾਨ ਦੇ ਵਿਚਾਲੇ ਇੱਕ ਦੀਵਾਰ ਪੇਸ਼ ਕੀਤੀ ਜਾ ਰਹੀ ਹੈ, ਜਿਹੜੀ ਕਿ ਜ਼ਾਹਿਰ ਤੌਰ ਦੇ ਉੱਤੇ ਸਮਝੀ ਵੀ ਜਾ ਸਕਦੀ ਹੈ। ਹਿੰਦੁਸਤਾਨ ਇੱਕ ਸੈਕੂਲਰ ਦੇਸ਼ ਹੈ, ਪਰ ਇਸ ਪ੍ਰੈਸ ਕਾਨਫਰੰਸ ਦਾ ਮੁੱਖ ਉਦੇਸ਼, ਉਹਦਾ ਮੁੱਖ ਨੈਰੇਟਿਵ ਖਾਲਿਸਤਾਨ ਨਜ਼ਰ ਆਇਆ। ਪ੍ਰਤਾਪ ਸਿੰਘ ਬਾਜਵਾ ਇਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਹੋਇਆਂ ਜ਼ਿਕਰ ਕਰਦੇ ਨੇ ਕਿ ਅਸੀਂ ਹਿੰਦੁਸਤਾਨ ਦੇ ਵਸਨੀਕ ਹਾਂ ਔਰ ਹਿੰਦੁਸਤਾਨ ਦੀ ਚੜ੍ਹਦੀ ਕਲਾ ਚਾਹੁੰਦੇ ਹਾਂ। ਮਤਲਬ ਕਿ ਉਹਨਾਂ ਦੇ ਕਹਿਣ ਦਾ ਅਸਲ ਮਤਲਬ ਇਹ ਸੀ ਔਰ ਉਹਨਾਂ ਦੀਆਂ ਗੱਲਾਂ ਤੋਂ ਐ ਪ੍ਰਤੀਤ ਹੁੰਦਾ ਸੀ ਕਿ ਸ਼ਾਇਦ ਉਹ ਆਪਣਾ ਮੁਕਾਬਲਾ ਕਿਸੇ ਰਾਸ਼ਟਰੀ ਪਾਰਟੀ ਦੇ ਨਾਲ, ਕਿਸੇ ਨੈਸ਼ਨਲ ਪਾਰਟੀ ਦੇ ਨਾਲ ਨਹੀਂ ਸਮਝਦੇ। ਕੀ ਕਾਂਗਰਸ ਪਾਰਟੀ ਤਰਨ ਤਾਰਨ ਦੇ ਵਿੱਚ aam admi party ਦੇ ਨਾਲ ਆਪਣਾ ਮੁਕਾਬਲਾ ਨਹੀਂ ਸਮਝ ਰਹੀ? ਕੀ ਕਾਂਗਰਸ ਪਾਰਟੀ ਤਰਨ ਤਾਰਨ ਦੇ ਵਿੱਚ ਬੀਜੇਪੀ ਦੇ ਨਾਲ ਆਪਣਾ ਮੁਕਾਬਲਾ ਨਹੀਂ ਸਮਝ ਰਹੀ? ਚਲੋ ਅਕਾਲੀ ਦਲ ਦੀ ਵੀ ਗੱਲ ਕਰ ਲੈਂਦੇ ਹਾਂ, ਬਾਦਲ ਧੜੇ ਦੀ। ਕੀ ਅਕਾਲੀ ਦਲ ਬਾਦਲ ਧੜੇ ਨਾਲ ਵੀ ਆਪਣਾ ਮੁਕਾਬਲਾ ਨਹੀਂ ਸਮਝ ਰਹੀ? ਕਾਂਗਰਸ ਦੀ ਕਾਨਫਰੰਸ ਤੋਂ ਐ ਪ੍ਰਤੀਤ ਹੁੰਦਾ ਹੈ ਕਿ ਕਾਂਗਰਸ ਆਪਣਾ ਮੁੱਖ ਮੁਕਾਬਲਾ ਅਕਾਲੀ ਦਲ ਵਾਰਸ ਪੰਜਾਬ ਦੇ ਨਾਲ ਸਮਝ ਰਹੀ ਹੈ, ਉਮੀਦਵਾਰ ਮਨਦੀਪ ਸਿੰਘ ਦੇ ਨਾਲ ਸਮਝ ਰਹੀ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਅਕਾਲੀ ਦਲ ਦੇ ਨਾਲ ਸਮਝ ਰਹੀ ਹੈ। ਖੈਰ ਉਹ ਸਮਝ ਵੀ ਆਉਂਦਾ ਕਿਉਂਕਿ ਤਰਨ ਤਾਰਨ ਖਡੂਰ ਸਾਹਿਬ ਦਾ ਹਿੱਸਾ ਹੈ, ਖਡੂਰ ਸਾਹਿਬ ਲੋਕ ਸਭਾ ਹਲਕਾ ਦਾ ਹਿੱਸਾ ਹੈ ਔਰ ਉਸ ਲੋਕ ਸਭਾ ਹਲਕੇ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਜਿੱਤ ਹਾਸਲ ਕਰਕੇ ਇੱਕ ਰਿਕਾਰਡ ਪੇਸ਼ ਕੀਤਾ ਔਰ ਮਿਸਾਲੀ ਜਿੱਤ ਹਾਸਲ ਕੀਤੀ ਹੈ। ਐਵੇਂ ਨਹੀਂ ਕਿ ਇੱਕ ਦੋ ਵੋਟਾਂ ਨਾਲ, ਸੌ ਦੋ ਸੌ ਵੋਟਾਂ ਨਾਲ, ਹਜ਼ਾਰ ਵੋਟਾਂ ਦੇ ਨਾਲ, ਮਿਸਾਲੀ ਜਿੱਤ, ਲੱਖ ਤੋਂ ਵੱਧ ਵੋਟਾਂ ਦੇ ਨਾਲ ਜਿੱਤ ਹਾਸਲ ਕੀਤੀ ਹੈ। ਤੇ ਜ਼ਾਹਿਰ ਤੌਰ ਤੇ ਕੋਈ ਵੀ ਨੈਸ਼ਨਲ ਪਾਰਟੀ ਇੱਥੇ ਦੋ ਵਾਰ ਸੋਚੇਗੀ ਕਿ ਕਿਵੇਂ ਵਿਚਰਨਾ। ਔਰ ਲੰਘੇ ਦਿਨ ਦੀ ਕਾਨਫਰੰਸ ਕਾਂਗਰਸ ਪਾਰਟੀ ਦੀ ਜ਼ਿਆਦਾ ਮਜ਼ਬੂਤ ਔਰ ਜ਼ਿਆਦਾ ਤਿੱਖੀ ਵੀ ਨਜ਼ਰ ਆਈ ਇਸੇ ਕਾਰਨ ਬਸ। ਔਰ ਉਸ ਕਾਨਫਰੰਸ ਦਾ ਮੁੱਖ ਮਜਮੂਨ ਜਿਹੜਾ ਆ ਉਹ ਜ਼ਿਆਦਾਤਰ ਖਾਲਿਸਤਾਨ ਹਿੰਦੁਸਤਾਨ ਨਜ਼ਰ ਆਇਆ। ਹਾਲਾਂਕਿ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਐਮਪੀ ਬਣਦੇ ਨੇ, ਉਸ ਵੇਲੇ ਉਹਨਾਂ ਦਾ ਪਰਿਵਾਰ ਇਹ ਦਾਅਵਾ ਕਰ ਦਿੰਦਾ ਕਿ ਅਸੀਂ ਖਾਲਿਸਤਾਨ ਨਹੀਂ ਮੰਗਦੇ, ਦਾਅਵਾ ਕਰ ਦਿੱਤਾ ਜਾਂਦਾ ਕਿ ਖਾਲਿਸਤਾਨ ਦੇ ਨਾਲ ਸਾਡਾ ਕੋਈ ਲੈਣ ਦੇਣ ਨਹੀਂ। ਉਸ ਤੋਂ ਇਹ ਕਲੀਅਰ ਹੋ ਜਾਂਦਾ ਹੈ ਕਿ ਹੁਣ ਇਹ ਪਾਰਟੀ ਜਾਂ ਹੁਣ ਇਹ ਜਿਹੜਾ ਸੰਗਠਨ ਹੈ ਉਹ ਖਾਲਿਸਤਾਨ ਤੱਕ ਤਾਂ ਸੀਮਿਤ ਨਹੀਂ ਹੈ। ਵੱਡੀ ਗੱਲ, ਭਾਈ ਅੰਮ੍ਰਿਤਪਾਲ ਸਿੰਘ ਨੇ ਐਮਪੀ ਬਣਨ ਤੋਂ ਬਾਅਦ ਸੰਵਿਧਾਨ ਦੀ ਸਹੁੰ ਵੀ ਚੁੱਕ ਲਈ, ਉਹੀ ਸੰਵਿਧਾਨ ਜਿਸ ਨੂੰ ਲੈ ਕੇ ਭਾਈ ਅੰਮ੍ਰਿਤਪਾਲ ਸਿੰਘ ਪਹਿਲਾਂ ਇਤਿਹਾਸ ਵਿੱਚ ਕੁਝ ਟਿੱਪਣੀਆਂ ਕਰ ਚੁੱਕੇ ਨੇ। ਮੈਨੂੰ ਦੁਹਰਾਉਣ ਦੀ ਲੋੜ ਨਹੀਂ, ਸੁਣਨ ਵਾਲੇ ਜਾਣਦੇ ਨੇ। ਇੱਥੇ ਆ ਕੇ ਸ਼ਾਇਦ ਕਾਂਗਰਸ ਪਾਰਟੀ ਨੂੰ ਇਹ ਸਮਝ ਲੈਣਾ ਚਾਹੀਦਾ ਹੈ, ਪ੍ਰਤਾਪ ਸਿੰਘ ਬਾਜਵਾ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਜਿਸ ਵਿਅਕਤੀ ਨੇ ਜਾਂ ਜਿਸ ਪਾਰਟੀ ਨੇ ਆਪਣੀ ਵਿਚਾਰਧਾਰਾ ਚੋਂ ਖਾਲਿਸਤਾਨ ਕੱਢ ਹੀ ਦਿੱਤਾ ਹੈ, ਜਿਵੇਂ ਕਿ ਬਿਆਨ ਅਸੀਂ ਸੁਣੇ, ਉਸ ਉੱਤੇ ਹੁਣ ਇਸ ਤਰ੍ਹਾਂ ਦਾ ਟੈਗ ਲਾਉਣਾ ਵੀ ਵਾਜਬ ਨਹੀਂ ਹੋਵੇਗਾ। ਉਸ ਵਿਅਕਤੀ ਨੇ, ਉਸ ਐਮਪੀ ਨੇ ਸੰਵਿਧਾਨ ਦੀ ਸਹੁੰ ਚੁੱਕੀ ਹੈ, ਤੇ ਕੀ ਪ੍ਰਤਾਪ ਸਿੰਘ ਬਾਜਵਾ ਨੂੰ ਜਾਂ ਕਾਂਗਰਸ ਪਾਰਟੀ ਨੂੰ ਉਸ ਸਹੁੰ ਦੇ ਉੱਤੇ ਜਾਂ ਉਸ ਸੰਵਿਧਾਨ ਦੇ ਉੱਤੇ ਜਿਸ ਦੀ ਸਹੁੰ ਚੁੱਕੀ ਹੈ ਉਹਦੇ ਉੱਤੇ ਕੋਈ ਭਰੋਸਾ ਨਹੀਂ? ਖੈਰ, ਕਾਂਗਰਸ ਪਾਰਟੀ ਦੀ ਇਸ ਕਾਨਫਰੰਸ ਤੋਂ ਐਂ ਤਾਂ ਯਕੀਨ ਹੋ ਗਿਆ ਕਿ ਕਾਂਗਰਸ ਪਾਰਟੀ ਆਪਣਾ ਮੁੱਖ ਅਪੋਨੈਂਟ ਕਿਹਨੂੰ ਮੰਨਦੀ ਹੈ। ਪ੍ਰਤਾਪ ਸਿੰਘ ਬਾਜਵਾ ਨੇ ਜੋ ਗੱਲਾਂ ਆਖੀਆਂ ਨੇ, ਆਓ ਉਹਨਾਂ ਨੂੰ ਸੁਣ ਕੇ ਜਾਣਦੇ ਹਾਂ ਕਿ ਕਾਂਗਰਸ ਪਾਰਟੀ ਹੁਣ ਗਾਂਹ ਕੀ ਕੁਝ ਪਲਾਨ ਕਰ ਰਹੀ ਹੈ।
ਗੱਲ ਇੱਕ ਮੋਟੀ ਗੱਲ ਸੁਣ, ਇਹ ਲੜਾਈ ਕਰਨਵੀਰ ਸਿੰਘ ਬੁਰਜ ਦੀ ਨਹੀਂ, ਇਹ ਲੜਾਈ ਹੈ ਉਹਨਾਂ ਤਾਕਤਾਂ ਦੇ ਵਿੱਚ ਜਿਹੜੀਆਂ ਤਾਕਤਾਂ ਪੰਜਾਬ ਨੂੰ ਸਥਿਰ ਕਰਨਾ ਚਾਹੁੰਦੀਆਂ ਨੇ, ਜਾਂ ਉਹਨਾਂ ਤਾਕਤਾਂ ਦੇ ਵਿੱਚ ਜਿਹੜੀ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਕਰਨਾ ਚਾਹੁੰਦੀਆਂ, ਜਿਹੜੀਆਂ ਚਾਹੁੰਦੀਆਂ ਨੇ ਕਿ ਤੁਹਾਡਾ ਕਾਰੋਬਾਰ ਚੱਲ ਸਕੇ, ਤੁਸੀਂ ਆਪਣੇ ਪਰਿਵਾਰਾਂ ਨਾਲ ਗੁਰੂ ਮਹਾਰਾਜ ਸਾਹਿਬ ਦੀ ਅਪਾਰ ਕਿਰਪਾ ਨਾਲ ਸਵੇਰੇ ਤੇ ਰਾਤ ਵਧੀਆ ਤੁਸੀਂ ਗੁਜ਼ਾਰ ਸਕੋ। ਅਨਫੋਰਚੂਨੇਟਲੀ, ਬਦਕਿਸਮਤੀ ਦੇ ਨਾਲ ਇੱਥੇ ਅੱਜ ਸਾਰਿਆਂ ਨੂੰ ਵੱਡਾ ਮੈਂ ਸਮਝਦਾ ਅੱਜ ਤਰਨਤਾਰਨ ਜਿਹੜਾ ਇਹ ਟ੍ਰੈਂਡ ਸੈਟਰ ਹੋਏਗਾ ਪੰਜਾਬ ਦਾ ਕਿ ਅਸੀਂ ਕਿਸ ਕਿਸਮ ਦੀ ਰਾਜਨੀਤੀ ਅਗਲੇ ਸਾਲਾਂ ਦੇ ਵਿੱਚ ਪੰਜਾਬ ਚਾਹੁੰਦੇ। ਕੁਝ ਉਹ ਤਾਕਤਾਂ ਨੇ ਜਿਹੜੀਆਂ ਉਸੇ ਏਜੰਡੇ ਤੇ ਚੱਲੀਆਂ ਜਿੱਥੇ ਪੰਦਰਾਂ ਸਾਲ ਸੰਤਾਪ ਪੰਜਾਬ ਨੇ ਭੋਗਿਆ, ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀ ਸ਼ਹੀਦ ਹੋਇਆ, ਕਿਸੇ ਦੇ ਹੋਰ ਹੱਥੋਂ ਨਹੀਂ, ਪੈਂਤੀ ਹਜ਼ਾਰ ਪੰਜਾਬੀਆਂ ਨੂੰ ਪੰਜਾਬੀਆਂ ਦੇ ਹੱਥੋਂ ਸ਼ਹੀਦ ਹੋਇਆ। ਇਹ ਸਟੇਜ ਉੱਤੇ ਬਹੁਤ ਸਾਰੇ ਉਹ ਪਰਿਵਾਰ ਅੱਜ ਤਸ਼ਰੀਫ ਫਰਮਾ ਨੇ ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਜੀ ਸ਼ਹੀਦ ਕਰਵਾਏ। ਮੈਂ ਉਹਨਾਂ ਦੇ ਨਾਂ ਇੱਥੇ ਨਹੀਂ ਲੈਣਾ ਚਾਹੁੰਦਾ, ਤੁਸੀਂ ਬਹੁਤ ਚੰਗੀ ਤਰ੍ਹਾਂ ਵੇਖ ਸਕਦੇ। ਉਹ ਤਾਕਤਾਂ ਜਿਹੜੀਆਂ ਪੰਜਾਬ ਨੂੰ ਹਿੰਦੁਸਤਾਨ ਤੋਂ ਵੱਖ ਕਰਨਾ ਚਾਹੁੰਦੀਆਂ ਨੇ, ਤੇ ਕੁਝ ਇਹੋ ਜਿਹੀਆਂ ਫੋਰਸਸ ਨੇ ਦੇਸ਼ 'ਚ ਬੈਠੀਆਂ ਜਿਹੜੀ ਉਹਨਾਂ ਦੀ ਮਦਦ ਵੀ ਕਰ। ਪਹਿਲੇ ਤੇ ਤਰਨਤਾਰਨ ਦੇ ਲੋਕਾਂ ਨੇ, ਬੜੇ ਸੂਝਵਾਨ ਵੋਟਰਾਂ ਨੇ ਫੈਸਲਾ ਕਰਨਾ ਹੈ ਕਿ ਅਸੀਂ ਚਾਹੁੰਦੇ ਹਾਂ ਕਿ ਪੰਜਾਬ ਜਿਹੜਾ ਇਸ ਮਹਾਨ ਦੇਸ਼ ਦਾ ਹਿੱਸਾ ਰਹੇ। ਦੂਸਰੀ ਗੱਲ ਜਿਹਦੀ ਗੱਲ ਪ੍ਰਧਾਨ ਜੀ ਨੇ ਜ਼ਿਕਰ ਕੀਤਾ, ਮੈਂ ਹੁਣੇ ਦੱਸਣਾ ਚਾਹੁੰਦਾ, ਕੱਲ ਰਾਤ ਬਟਾਲੇ ਸ਼ਹਿਰ 'ਚ ਜਿਹੜਾ ਬਿਲਕੁਲ ਨੇੜੇ ਹੈ, ਦੀਵਾਲੀ ਤੋਂ ਪਹਿਲੇ ਦੋ ਲੋਕਾਂ ਨੇ ਆ ਕੇ ਅੰਨ੍ਹੇਵਾਹ ਗੋਲੀ ਚਲਾਈ। ਇਹ ਸੀਨ ਅਸੀਂ ਸਾਰੇ ਪੰਜਾਬ 'ਚ, ਕਿਉਂਕਿ ਤੁਹਾਡਾ ਦਾਸ ਜਿਹੜਾ ਇਹ ਵੀ ਇੱਕ ਪ੍ਰਭਾਵਿਤ ਹੈ ਇਸ ਪੰਦਰਾਂ ਸਾਲ ਦੀ ਉਹ ਜਿਹੜੀ ਮੂਵਮੈਂਟ ਸੀ, ਕੱਲ ਦੋ ਆਦਮੀ ਮਾਰ ਦਿੱਤੇ ਗਏ, ਪੱਚੀ ਗੋਲੀਆਂ ਚਲਾਈਆਂ ਗਈਆਂ, ਛੇ ਬੰਦੇ ਫੱਟੜ ਕਰ ਦਿੱਤੇ ਗਏ ਨੇ ਜਿਨ੍ਹਾਂ ਨੂੰ ਗੋਲੀਆਂ ਵੱਜੀਆਂ, ਛੇ ਛੇ ਗੋਲੀਆਂ ਇੱਕ ਬੰਦੇ ਨੂੰ ਮਾਰੀਆਂ ਗਈਆਂ। ਸਾਰਾ ਬਟਾਲਾ ਅੱਜ ਬੰਦ ਹੈ। ਉਹ ਦਿਨ ਦੂਰ ਨਹੀਂ ਮੇਰੇ ਵੀਰੋ, ਮੇਰੀ ਗੱਲ ਸੁਣੋ, ਜਿੱਦਣ ਤਰਨਤਾਰਨ ਵੀ ਬੰਦ ਹੋਏਗਾ। ਇਹ ਫੈਸਲਾ ਹੁਣ ਤਰਨਤਾਰਨ ਦੇ ਲੋਕਾਂ ਨੇ ਲੈਣਾ। ਮੈਂ ਤਰਨਤਾਰਨ ਦੇ ਵਿੱਚ ਅਮਨ ਪਸੰਦ ਲੋਕਾਂ ਨੂੰ, ਜਿਹੜੇ ਪਿੰਡਾਂ ਵਿੱਚ ਬੈਠੇ ਨੇ, ਜਿਹੜੇ ਸ਼ਹਿਰ ਵਿੱਚ ਬੈਠੇ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰੂੰਗਾ, ਕਿਸ ਕਿਸਮ ਦਾ ਪੰਜਾਬ ਅਸੀਂ ਚਾਹੁੰਦੇ ਹਾਂ? ਕੀ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਲੋਕ ਸਾਡੇ ਤੋਂ ਫਿਰੌਤੀਆਂ ਲੈਂਦੇ ਨੇ, ਸਾਡੇ ਪਰਿਵਾਰਾਂ ਤੋਂ ਫਿਰੌਤੀਆਂ ਲੈਂਦੇ ਨੇ, ਕੀ ਉਸ ਕਿਸਮ ਦਾ ਰਾਜ ਉਸ ਪਾਰਟੀ ਨੂੰ? ਮੈਨੂੰ ਅਫਸੋਸ ਹੈ, ਇੱਕ ਪਾਰਟੀ ਜਿਹੜਾ ਬੜਾ ਵੱਡਾ ਪਿਛੋਕੜ ਹੈ, ਉਹਨਾਂ ਨੇ ਇਸ ਕਿਸਮ ਦੇ ਕੈਂਡੀਡੇਟ ਚੁਣੇ ਨੇ। ਤੋ ਇਹ ਇੱਕ ਅੱਜ ਟ੍ਰੇਲਰ ਹੈ ਆਂਦੇ ਸਾਲਾਂ ਦਾ। ਤਰਨਤਾਰਨ ਦੀ ਜ਼ਿਮਨੀ ਚੋਣ ਆਉਣ ਵਾਲਾ ਫਿਊਚਰ ਪੰਜਾਬ ਦਾ ਤੈਅ ਕਰੇ। ਮੇਰੀ ਹੱਥ ਜੋੜ ਕੇ ਗੁਜ਼ਾਰਿਸ਼ ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ, ਮੈਂ ਨਿਰਾ ਤਰਨਤਾਰਨ ਨੂੰ ਅਪੀਲ ਨਹੀਂ ਕਰਦਾ, ਸਮੁੱਚੇ ਅਮਨ ਪਸੰਦ ਪੰਜਾਬੀਆਂ ਨੂੰ ਆਪਣੀ ਡਿਊਟੀ ਨਿਭਾਓ। ਇੱਥੇ ਇੱਕੋ ਪਾਰਟੀ ਹੈ ਜਿਹਨੇ ਭੰਗੜੇ ਤੇ ਗਿੱਧੇ ਫੇਰ ਤੋਂ ਪੈਣੇ ਪਵਾਉਣੇ ਸ਼ੁਰੂ ਕੀਤੇ। ਤੁਸੀਂ ਚੈਨ ਨਾਲ ਜੇ ਸੌਂ ਸਕੇ ਹੋ, ਇੰਡੀਅਨ ਨੈਸ਼ਨਲ ਕਾਂਗਰਸ ਨੇ ਆਪਣੀਆਂ ਸ਼ਹਾਦਤਾਂ ਆਪਣੇ ਲੀਡਰਾਂ ਦੀਆਂ ਦਿੱਤੀਆਂ ਤੇ ਪੰਜਾਬ ਸ਼ਾਂਤ ਹੋਇਆ। ਅੱਜ ਪੰਜਾਬ ਫੇਰ ਉਸੇ ਡਿਸਟਰਬੈਂਸ ਵੱਲ ਚੱਲ ਰਿਹਾ। ਅੱਜ ਹਰ ਪੰਜਾਬੀ ਦਾ, ਭਾਵੇਂ ਉਹ ਉਹਦੀ ਕੋਈ ਧਰਮ ਹੋਏ, ਉਹਦੀ ਉਹਦੀ ਕੋਈ ਬਰਾਦਰੀ ਹੋਏ, ਉਹ ਕਿਉਂਕਿ ਪੰਜਾਬੀ ਹੈ, ਮੈਂ ਹੱਥ ਜੋੜ ਕੇ ਉਹਨੂੰ ਗੁਜ਼ਾਰਿਸ਼ ਕਰੂੰਗਾ, ਜੇ ਤੁਸੀਂ ਆਪਣੇ ਬੱਚਿਆਂ ਦਾ ਬਿਹਤਰ ਫਿਊਚਰ ਚਾਹੁੰਦੇ ਹੋ, ਕਿਰਪਾ ਕਰੋ ਇਹੋ ਜਿਹੇ ਰਾਜਨੀਤਿਕ ਜਮਾਤ ਦੇ ਕੈਂਡੀਡੇਟ ਦੀ ਮਦਦ ਕਰੋ ਜਿਹੜਾ ਪੰਜਾਬ ਨੂੰ ਕਿਸੇ ਚੰਗੇ ਲੀਹਾਂ ਤੇ ਲੈ ਸਕੇ।